ਕਿਵੇਂ ਆ ਬਾਈ ਇਹ ਉੱਥੇ ਤੇ ਆਪ ਹੀ ਦੇਖ ਲੈ ਜੀ ਹੁਣ ਵੀਡੀਓ ਦੇਖੀ ਹੋਈ ਹੈ ਜੀ ਨਹੀਂ ਵੀਡੀਓ ਇੱਕ ਵੱਖਰਾ ਵੇਸ਼ਾ ਪਿੰਡ ਦਾ ਨਾ ਪਿੰਡ ਚ ਬੰਦੇ ਦਾ ਸੁਭਾਅ ਦਾ ਪਤਾ ਹੁੰਦਾ ਜੀ ਮੈਂ ਜਿੰਨਾ ਬੋਹ ਕੜਦਾ ਲੋਕਾਂ ਨੂੰ ਵੀ ਪਤਾ ਨਹੀਂ ਕੀ ਇਹਦੇ ਦਮ ਦਿਮਾਗ ਚ ਆਇਆ ਹੋਇਆ ਜੀ ਯਾਰ ਮੈਂ ਭੋਲਾ ਭਾਲਾ ਸੀ ਗੱਲ ਦੀ ਮਤੋਂ ਬਹੁਤ ਵੱਡੀ ਹੋ ਗਈ ਠੀਕ ਆ ਮੰਨ ਤਾਂ ਥੋੜਾ ਜਿਹਾ ਜੀ ਇਹ ਗੱਲ ਉਹ ਲਾਈ ਲੱਗਾ ਕਾ ਸਾਡੇ ਪਿੰਡ ਐ ਇੱਕ ਪੀਰ ਦੀ ਜਗਾ ਕੀ ਉੱਥੇ ਕਮਪ ਆ ਗਿਆ ਸਰ ਖਮਾਉਣ ਵਾਲਾ ਉਹਦੇ ਨਾਲ ਇੱਥੇ ਰਹੀ ਕਮਾਈ ਜਾਈ ਉਹ ਕਹਿੰਦਾ ਹੈਗਾ ਕਿਸੇ ਚਾਹ ਮੈਨੂੰ ਹੀ ਪਤਾ ਜਿਹੜਾ ਕੋਈ ਹੈਗਾ ਇਹਦੇ ਵਿੱਚ ਆ ਤੇ ਸਾਡੇ ਕੋਲ ਕੋਈ ਅਧਿਕਾਰ ਨਹੀਂ ਤੇਰਾ ਬਾਹਰ ਦਾ ਸੱਤ ਬੱਚਾ ਨਹੀਂ ਹੈ ਨਾ ਸਵਾਸ ਨਹੀਂ ਹੈ ਨਹੀਂ ਤੇ ਨੱਚਣ ਨੂੰ ਕਿਹਨੇ ਕਿਹਾ ਸੀ ਬਾਬਾ ਜੀ ਰਹੇ ਨੇ ਉਹ ਜਿਹਿਆਂ ਦੀ ਬਾਪੂ ਜੀ ਐਦਾਂ ਵਾਂ ਵੀ ਗੱਲ ਆ ਬਾਦ ਤੇ ਉਹ ਆ ਵੀ ਮੰਨ ਲਓ ਅਬ ਜਿਹੜੇ ਜਿਗਰਾ ਤੇ ਆ ਹਾਂਜੀ ਆਪਾਂ ਉਹ ਨਹੀਂ ਨੰਦਨੀ ਕਰ ਸਕਦੇ ਨਹੀਂ ਕਰਦੇ ਆਪਣੇ ਮਨ ਚ ਪਰੇ ਆ ਸਾਰੇ ਧਰਮ ਹੁੰਦਾ ਸਹੀ ਆ ਬਬੀ ਉਥੇ ਕੋਈ ਵੀ ਆਵੇ ਜਾਵੇ ਕੋਈ ਚੱਕਰ ਨਹੀਂ ਠੀਕ ਹੈ ਨਗਰ ਕੀਰਤਨ ਤਾਂ ਸਾਰੇ Hindu ਪ੍ਰਵਾਹ ਰਹਿੰਦੇ ਜਿਗਰਾਤਿਆਂ ਤੇ ਆਪਾਂ ਜਾਵੜੇ ਥੋੜੇ ਆਏ ਦਰਸ਼ਨ ਦੇ ਲੈ ਕਰ ਆਏ ਕੋਈ ਚੱਕਰ ਸੱਤ ਬਦਰ ਨਹੀਂ ਪਰ ਜਿਹੜੇ ਕੰਮ ਇਹਨੇ ਕੀਤਾ ਉਹ ਥੋੜਾ ਗਲਤ ਕੀਤਾ ਬਸ ਤੋਂ ਹੈ ਨਾ ਤੇ ਇਹ ਵੀ ਮੰਨਦਾ ਥੋੜਾ ਸਾਨੂੰ ਨਾ ਇਹ ਟੇਡਾ ਜਿਹਾ ਲੱਗਦਾ ਵੀ ਥੋੜਾ ਜਿਹਾ ਘੱਟ ਇਹ ਜੀ ਨੋ ਨਹੀਂ ਮਤਲਬ ਲੋ ਜੈਨ ਨੂੰ ਅਕਲ ਥੋੜੀ ਘੱਟ ਆ ਹਾਂਜੀ ਹਾਂਜੀ ਕੋਈ ਐਸੀ ਸ਼ਰਾਪ ਜੂਗੇ ਪਿੰਡ ਦੇ ਕੋਈ ਐਨ ਕਾ ਕਰੀ ਪਰ ਕਿਸੇ ਨੂੰ ਨਹੀਂ ਪਤਾ ਬੋਲੇ ਕਿ ਕਿੱਥੋਂ ਆ ਗਿਆ ਇਹੋ ਜਿਹਾ ਦਿਮਾਗ ਥੋੜਾ ਜਿਹਾ ਦਾ ਹੋ ਰਿਹਾਗਾ ਬਾਣਾ ਕਿਸੇ ਦਾ ਬਾਬਾ ਜੀ ਬਾਣਾ ਕਰੀ ਆਪਾਂ ਕਿੱਲੇ ਬਾਣਾ ਬਾਬਾ ਜੀ ਬਾਣੇ ਮੇਰੇ ਕੋਲੇ ਹੈਗਾ ਚਾਰ ਪੰਜ ਜਿੰਨੇ ਹੈਗੇ ਕੋਈ ਗੱਲ ਨਹੀਂ ਜਿੰਨੇ ਹੈਗੇ ਮੈਂ ਸਾਰੇ ਦੇ ਦੂੰਗਾ ਤੁਸੀਂ ਨਾ ਐ ਕਰਿਓ ਜੀ ਹਾਂਜੀ ਆਪਣੇ ਕੋਲੇ ਅਧਿਕਾਰ ਨਹੀਂ ਹੈਗਾ ਕਿਸੇ ਸਿੰਘ ਤੋਂ ਬਾਣਾ ਲਵਾਉਣ ਦਾ ਠੀਕ ਹੈ ਜੀ ਗਰੰਟੀ ਸੈਂਕਣਾ ਬੋਚਾਲ ਹੈਗੀ ਆਪਣੀ ਪੀਰ ਨਾਲ ਵਾਧੀ ਹਾ ਆਪਣਾ ਸਰਕ ਕਮੇਟੀ ਚ ਵਿੱਚ ਦਾ ਫਿਰ ਤੁਸੀਂ ਪੈਂਡ ਪੱਦਰ ਤੇ ਇਸ ਗੱਲ ਨੂੰ ਆਪਾਂ ਰੱਖੀਏ ਠੀਕ ਹੈ ਜੀ ਫਿਰ ਤਾਂ ਚਲੋ ਮਤ ਥੋੜੀ ਹਾਂ ਜੀ ਆਪਣੀ ਵੀ ਬਹੁਤ ਥੋੜੀ ਇਹਦੀ ਥੋੜੀ ਘੱਟ ਥੋੜੀ ਹੈਣਾ ਤੇ ਹੈ ਇਹ ਆਪਣਾ ਹੀ ਹੈ ਹਾਂ ਜੀ ਤੇ ਤੁਸੀਂ ਸੈਂਕ ਐਂ ਕਰੋ ਜਦੋਂ ਕੋਈ ਮੁਲਾਜ਼ਮ ਗਲਤੀ ਕਰਦਾ ਨਾ ਹਾਂ ਜੀ ਉਹਦੀ ਵਾਰਦੀ ਲਵਾ ਲੈਂਦੇ ਆ ਸੱਤ ਬਚਨਾਂ ਫਿਰ ਉਹਨੂੰ ਵੱਡੇ ਆਫਸਰ ਚੈੱਕ ਕਰਦੇ ਹੁੰਦੇ ਵੀ ਜੇ ਉਹ ਦੁਬਾਰਾ ਸਹੀ ਹੋ ਗਿਆ ਤਨਵਾਰਦੀ ਦੇ ਦਿੱਤੀ ਆ 7:00 ਵਜੇ ਪਹਰਵਾ ਭਾਈ ਪੈਕਪ ਬੈਂਟ ਹੀ ਆ ਬਾਣਾ ਤੁਸੀਂ ਜੇ ਲਾਹੁਣਾ ਤਾਂ ਵੀ ਦੱਸ ਦਿਓ ਮੈਨੂੰ ਦੇਖੋ ਮੇਰਾ ਬਾਣਾ ਲਾਉ ਨੂੰ ਮੇਰੇ ਪਿਓ ਤੋਂ ਬਹੁਤ ਮੈਂ ਮੁੱਖ ਮੋੜ ਨੂੰ ਮੇਰਾ ਜੀਵਨ ਕਰਦਾ ਨਹੀਂ ਨਹੀਂ ਤਰੀਕੇ ਨਾਲ ਵੇਖੋ ਮੁੱਖ ਮੋੜ ਨਹੀਂ ਬਾਣਾ ਤਾਂ ਹੁਣ ਵੀ ਲਾਇਆ ਵੀ ਆ ਫਿਰ ਮੁੱਖ ਮੋੜ ਕੇ ਨਹੀਂ ਉਹ ਮੈਂ ਤਾਂ ਨਹੀਂ ਪਾ ਭਾਈ ਹਾਂ ਦੇਖ ਜਿਹੜੇ ਬਾਣੇ ਹੈਗੇ ਆ ਬਾਪੂ ਜੀ ਬਾਣੇ ਸਾਰੇ ਆਪਾਂ ਲਗਾਉਣੇ ਨਹੀਂ ਇੱਥੇ ਲਾਈ ਬੈਠਾ ਆਣਾ ਬਾਬਾ ਜੀ ਫੋਨ ਲਾ ਲਾ ਸੁਣ ਲੈ ਦਿਲੋਂ ਨਹੀਂ ਲਾਇਆ ਆਪਾਂ ਦਿਲੋਂ ਪਾਈਆਂ ਨਹੀਂ ਉਹਦੇ ਪੁੰਦਰ ਚਲੋ ਪਾਈ ਰੱਖ ਦੇਣਾ ਨਹੀਂ ਲਵਾਉਂਦਾ ਕੋਈ ਕੱਪੜੇ ਤਾਂ ਲਾ ਦੇਣਾ ਉਹ ਮੈਂ ਤਾਂ ਠੀਕ ਆ ਉਹ ਲਾ ਦੇਣਾ ਉਹ ਇਹਨਾਂ ਦੇ ਬਾਣੇ ਜਿਹੜੇ 4-5 ਹੈਗੇ ਆ ਗੁਰਦਰਾ ਸਾਹਿਬ ਵੀ ਰੱਖਣੀ ਆ ਠੀਕ ਹੈ ਸ ਤਾਂ ਪ੍ਰਧਾਨ ਜੀ ਨੂੰ ਕਹਤਾਂਗੇ ਪ੍ਰਧਾਨ ਜੀ ਅਗਰ ਤੁਸੀਂ ਇਹ ਤੁਹਾਡੀ ਪੈਂਟ ਦੀ ਜ਼ਿੰਮੇਵਾਰੀ ਆ ਇਹ ਆਪਾਂ ਵੱਡੇ ਪੱਦਰ ਤੇ ਐਵੇਂ ਮੁੜ ਕੇ ਆਪਾਂ ਵੀ ਇਹਨੂੰ ਹਾਰਟ ਨਹੀਂ ਦੁਖੀ ਨਹੀਂ ਕਰ ਸਕਦੇ ਹਨਾ ਆ ਸਰੀ ਸਾਹਿਬ ਆ ਛੋਟੀ ਇਹਨੂੰ ਕਦੇ ਵੀ ਉੱਤੋਂ ਦੀ ਨਹੀਂ ਕੋਣਾ ਕੋਈ ਵੀ ਕੱਪੜਾ ਪਾਉਣਾ ਪੈਂਟ ਸ਼ਰਟ ਕੁੜਤਾ ਭਾਵੇਂ ਇਹਨੂੰ ਥੱਲੇ ਦੀ ਕੰਜੀਰਬਾਬਾ ਸਾਮੀਓਂ ਤੂੰ ਕਿਤੇ ਵੀ ਦਿਨ ਤੋਂ ਗਾਥੀ ਹੁੰਦੀ ਆ ਧਰਮ ਤੋਂ ਬਚਿਆ ਰਹੂਗਾ ਇਸੇ ਦਾ ਲਫਾਗਾ ਨਾ ਪਿੰਡੋ ਤੇਰੇ ਅਸੀਂ 1 ਮਹੀਨੇ ਬਾਅਦ ਰਪੋਟ ਲਾਵਾਂਗੇ ਫੇਰ ਅਸੀਂ ਜਿੰਨੇ ਤੂੰ ਪੁਰਾਣੇ ਪਾਣੇ ਦਿੱਤੇ ਤੈਨੂੰ ਲਵੇ ਦੇ ਕੇ ਜਾਵਾਂਗੇ ਸਰਪਾਰ ਤੂੰ ਵੱਡੀ ਕਿਰਪਾਣ ਕੋਈ ਵੀ ਕਿਰਪਾਣ ਤੋਂ ਵੀ ਨਹੀਂ ਬਾਕੀ ਜੇ ਤੇਰੇ ਤੋਂ ਗਾਥੀ ਹੁੰਦੀ ਆ ਤੇ ਧਰਮ ਬਗੜਾਵੀਗਾ ਤੈਨੂੰ ਕੀ ਹੋਣਾ ਨਾ ਜੇ ਤੇਰਾ ਅਮਰਤ ਨਾ ਛਕਿਆ ਹੁੰਦਾ ਤੇਰੇ ਹੱਥੇ ਜੇ ਤਾ ਪਾਣ ਨਾ ਹੋਵੇ ਫਿਰ ਤੇਰੇ ਕੋਲ ਕੀ ਰਹੇਗਾ ਉਹ ਮੈਂ ਤਾਂ ਠੀਕ ਆ ਬਾਬਾ ਜੀ ਬੋਲੀਆ ਸਹੀ ਆ ਬਾਬਾ ਜੀ ਸੱਚ ਆ ਤੁਸੀਂ ਹਣ ਇਹਨਾਂ ਨੂੰ ਬਿਜੁਰਗਾਣਾ ਬਚਨ ਕਰੋ ਤੇ ਘਰੇ ਪੈ ਸੇ ਸ਼ਸਤਰ ਤੇਰੇ ਬਾਣੀ ਉਹ ਉਨਾ ਚਿਰ ਗੁਰੂ ਘਰ ਰਹਿਣਗੇ ਜਿੰਨਾ ਚਿਰ ਤੂੰ ਆਪਣੀ ਜ਼ਿੰਦਗੀ ਚ ਸੁਧਾਰ ਨਹੀਂ ਕਰ ਲੈਂਦਾ ਜੀ ਦੇਖੋ ਇੱਕ ਬੇਨਤੀ ਆ ਪੈਸੇ ਲੱਗੇ ਬਾਬਾ ਜੀ ਹੂੰ ਠੀਕੋ ਜਾਣੇ ਬਣਾ ਪਾਉਂਗਾ ਜ਼ਰੂਰ ਪਰ ਮੈਂ ਮੁੜ ਕੇ ਚਾਹੇ ਮੇਰੇ 170 ਤੁਸੀਂ ਆਪ ਲਾ ਕੇ ਜਾਇਓ ਪਰ ਮੈਂ ਬਣਾ ਲੈਣਾ ਚਾਹੁੰਦਾ ਨਹੀਂ ਬਣਾ ਮੈਂ ਪਾਉਂਗਾ ਬਣਾ ਪਾ ਕੇ ਨਹੀਂ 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 ਆਏ ਨਹੀਂ ਤင်း ਪੱਕੇ ਤੌਰ ਤੇ ਨੀਗਾ ਬਾਬਾ ਵੀ ਉਹਨਾਂ ਦਾ ਤਿੰਨ ਦਿਨ ਦੇਖੋ ਮਹੀਨੇ ਦਾ ਤਿੰਨ ਟਾਈਮ ਦੇ ਦਿਆ ਤੈਨੂੰ ਤੇਰੀ ਤੇ ਨਾਲ ਕੋਈ ਗੱਲ ਨਹੀਂ ਨਹੀਂ ਦੇਖੋ ਤੁਸੀਂ ਛਿਆਣੇ ਬੰਦੇ ਖੜੇ ਹੋ ਇਹ ਗੱਲ ਨਹੀਂ ਨਹੀਂ ਸੁਣੋ ਬਾਬਾ ਮਤਲਬ ਗਲਤੀਆਂ ਜਿਹੜੀ ਸਿੱਖੀ ਦੀ ਗਲਤੀ ਆ ਇਹ ਜਰਮਾਨਾ ਨਹੀਂ ਹੁੰਦਾ ਦੰਨ ਨਹੀਂ ਹੁੰਦਾ ਇਹਦੇ 'ਚ ਹੁੰਦੀ ਆ ਤਨਖਾਹ ਠੀਕ ਆ ਮੇਰੇ ਨਾਲ ਸੰਧਾਨਾ ਤੋਂ ਬਾਹਰ ਉਹਨਾਂ ਨੇ ਬਾਣੇ ਮਾਜਿਆ ਜੂਠੇ ਜੰਗਾ ਲੱਗੀ ਸੀ ਉਹਨਾਂ ਨੇ ਬਾਣਾ ਆਇਆ ਤੇਰੇ ਹੁਣ ਬਾਣਾ ਬਾਇਆ ਤੇ ਤੇਰੇ ਤੋਂ ਬਾਣਾ ਬਾਟ ਪਾਟ ਅਸੀਂ ਲਾ ਕੇ ਲੈ ਗਏ ਵੀ ਜਾਂ ਭੱਜ ਜਾਏ ਉਹ ਹੁੰਦਾ ਬਾਣਾ ਲਗਾਉਣਾ ਤੇ ਚਿਹਰਾ ਤਾਂ ਨਹੀਂ ਲਵਾਇਆ ਤੇਰਾ ਸਾਉਂਦਿਆ ਕਾਰ ਬੱਟੇ ਤੈਨੂੰ ਕੋਈ ਕਾਰ ਦੇਣ ਆਏ ਆ ਉਹ ਇਹ ਆ ਵੀ ਪਰਦਾ ਕਰ ਲਾ ਹਾਂਜੀ ਤੇ ਕੇ ਵੀ ਬਾਬਾ ਜੀ ਦੇਖੋ ਤੁਸੀਂ ਗੱਲ ਠੀਕ ਆ ਕਹੀ ਆ ਵੀ ਪੰਜ ਕਰ ਕਾਰ ਜਿੰਨੇ ਹੈਗੇ ਤੇਰੇ ਕੋਲੇ ਸਾਸਤਰ ਪਰ ਮਾਪੇ ਗੁਰੂ ਘਰ ਬਣੀ ਮਰਖਾਉਣੀ ਚਾਹੀਦੀ ਇੱਕ ਮਿੰਟ ਇੱਕ ਮਿੰਟ ਜਿੰਦਾ ਮੈਂ ਮਾਂ ਦੇ ਹੱਥੀ ਲਿਵਾਉਂ ਆਪਦੀ ਮਾਂ ਦੇ ਹੱਥ ਮੇਰੀ ਮਾਂ ਆੜ ਬਾ ਮੈਨੂੰ ਪਤਾ ਮੈਨੂੰ ਖੁਦ ਸਮਝ ਆਉਂਦੀ ਆ ਫਿਰ ਗੁਰਦਾ ਸਿੱਖ ਮਤਲਬ ਮਤਲਬ ਇਹ ਆ ਵੀ ਤੇਰੇ ਨਾਲ ਸੀ ਜੇ ਪਿਆਰ ਨਾਲ ਬੈਠ ਕੇ ਗੱਲਬਾਤ ਕਰਦੇ ਤੈਨੂੰ ਰਾਸ ਨਹੀਂ ਆ ਰਹੀ ਨਹੀਂ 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 ਪਾਪਾ ਜੀ ਚਪੇੜਾ ਚਾਹੇ ਲਾਓ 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 ਫਿਰ ਫਿਰ ਦੂਜਾ ਇੱਕ ਤਾਂ ਤੂੰ ਗਲਤੀ ਕੀਤੀ ਉੱਤੇ ਤੂੰ ਸ਼ਰਤਾਂ ਰੱਖੀ ਜਾਂਦਾ ਬਾਬਾ ਜੀ ਸਾਰ ਤਾਂ ਪッセ ਨਹੀਂ ਤੁਸੀਂ ਚਾਹੇ ਨਹੀਂ ਨਹੀਂ ਮੇਰੀ ਗੱਲ ਸੁਣ ਗੁਰੂ ਘਰ ਝੋਟਾ ਕਿ ਸਾਡਾ ਬਾਬਾ ਜੀ ਸਾਰਿਆਂ ਦਾ ਸੰਜ ਸਾਰਿਆਂ ਦਾ ਸੰਜਾਣਾ ਫਿਰ ਉਹਨੂੰ ਕਿਉਂ ਕਹਿ ਰਹੇ ਆਂ ਮੈਂ ਗੁਰੂ ਘਰ ਨਹੀਂ ਰੱਖਣੇ ਬਾਬਾ ਜੀ ਦੇਖੋ ਪਰ ਜਾਣੀ ਉੱਥੋਂ ਸ਼ਾਸਤਰ ਬੋਲ ਹੋ ਗਿਆ ਮੈਨੂੰ ਪਤਾ ਨਹੀਂ ਮੇਰੀ ਗੱਲ ਸੁਣ ਕਾਪੀ ਦੇ ਤਨੋਂ ਲਿਖ ਕੇ ਦੇ ਦਿੰਨੇ ਤੇਰੀ ਕਿੰਨੀ ਕਿਹੜੀ ਚੀਜ਼ ਆ ਤੂੰ ਸਾਨੂੰ ਪੈਸੇ ਦਾ ਦੇ ਪੈਸੇ ਲੈ ਲੈ ਤੇਰੇ ਤੋਂ ਹੋਂਦਾ ਜੰਨੇ ਤੂੰ ਮੁੱਲ ਪਾਉਣਾ ਨਹੀਂ ਨਹੀਂ ਬਾਬਾ ਨਹੀਂ ਫਿਰ ਉਹ ਪੈਸੇ ਦੀ ਗੱਲ ਕੀਤੀ ਆ ਨਹੀਂ ਨਹੀਂ ਉਹ ਨਹੀਂ ਬਾਈ ਤੂੰ ਇਸ ਗੰਦਾ ਸਹਿਮ ਕੋ ਕਿੰਨੀ ਤੂੰ ਦੱਸ ਬਾਬਾ ਜੀ ਸਹਿਮ ਤਾਂ ਜ਼ਰੂਰ ਆ ਫਿਰ ਗੁਰੂ ਘਰੇ ਗੁਰੂ ਦੇ ਸ਼ਾਸਤਰ ਗੁਰੂ ਦੀ ਬਖਸ਼ਿਸ਼ੀ ਹੋਈ ਆ ਤੇ ਗੁਰੂ ਘਰ ਹੀ ਦੇ ਦੇ ਜਿੱਦ ਤੇ ਤੂੰ ਸੁਧਾਰ ਕਰ ਲਿਆ ਤੈਨੂੰ ਆ ਕੇ ਤੇਰੇ ਵੀ ਚੀਜ਼ਾਂ ਵਾਪਸ ਹੋਣਗੇ ਤੇ ਨਵੀਆਂ ਦੇ ਕੇ ਜਾਵਾਂਗੇ ਉਹ ਤੈਨੂੰ ਉਵੇਂ ਮਿਲ ਗੂ ਚੋਲੇ ਵੀ ਜਿਹੇ ਜੂਵੇਂ ਰੱਬੇ ਕਹੇ ਨੇ ਤੇਰੀ ਮਾਂ ਤੋਂ ਪਿਤਾ ਤੋਂ ਹੜਪਾ ਤੇ ਅੜਪ ਰਹਿਣ ਅੜਪ ਸੀ ਉਹਨਾਂ ਤੋਂ ਕੀ ਲੈਣਾ ਉਹ ਵੀ ਗੱਲ ਛੋਟੀ ਸੱਤ ਬਚਨਾਂ ਬਾਬਾ ਇਹ ਦੇਖੋ ਦੇਖੋ ਲੈ ਕੇ ਆਦਾਂ ਇਹਦਾ ਅਮਰਤ ਨਾ ਛਕਿਆ ਹੁੰਦਾ ਫਿਰ ਕੋਈ ਤੇ ਪੀ ਜਾਵੇ ਇਹ ਖਾਈ ਜਾਂ ਲੋਕੀ ਕਰਕੇ ਆਪਾਂ ਉਹ ਵੀ ਸਮਝਣਾ ਸਹੀ ਸੀ ਬਾਬਾ ਉਹ ਤੋਂ ਉਹ ਗਲਤੀ ਕਰਤੀ ਬਰਾ ਬਾਣੀ ਨੂੰ ਕਰਤਾ ਤੂੰ ਸ਼ਰਤਾਂ ਰੱਖੀ ਜਨਾ ਸਾਡੇ ਮੂਰੇ ਵੀ ਸਾਡੀ ਮਾ ਬਦਨ ਉਹ ਹੈਗੀ ਆ ਥੋੜੀ ਅੜਬ ਸੁਭਾਦੀ ਤੇ ਮੈਂ ਬਾਣੀ ਨੂੰ ਨਹੀਂ ਰੱਖਣਾ ਨਹੀਂ ਨਹੀਂ ਉਹ ਮੈਂ ਤਾਂ ਨਹੀਂ ਬਾਬਾ ਮੈਂ ਕਹਿੰਦਾ ਵੀ Manoj ਵੀ ਆਏਗਾ ਤਾਂ ਤੁਹਾਨੂੰ ਕਹਿ ਕੇ ਜਨੂਗਾ ਵੀ ਆਏ ਤਾਂ ਨਹੀਂ ਹੈਗਾ ਬਾਬਾ ਇਹ ਨਹੀਂ ਇਹਨੂੰ ਕੋਈ ਨਹੀਂ ਇਹਨੂੰ ਪਹਿਲਾਂ ਕਹ ਤੂੰ ਸਾਡਾ ਭਰਾ ਮਾ ਤਾਂ ਥੋੜੀ ਆ ਸਾਡੀ ਵੀ ਬਹੁਤ ਹੀ ਨਹੀਂ ਪਰ ਤੇ ਵੀ ਥੋੜੀ ਜਿਹੀ ਘੱਟ ਜਿਆਦੇ ਆ ਵੀ ਤੂੰ ਸਗਦੀ ਇਸ ਚੀਜ਼ ਨੂੰ ਮੰਨ ਦੀ ਗਲਤੀ ਹੋ ਗਈ ਮੈਂ ਅੱਗੇ ਤੋਂ ਸੇਵਾ ਵੀ ਕਰੂੰਗਾ ਤੇ ਜਦੋਂ ਪਿੰਡ ਵਾਲਿਆਂ ਨੇ ਕਹਿਤਾ ਵੀ ਭਾਈ ਮੁੰਡਾ ਹੁਣ ਸੁਧਰ ਗਿਆ ਅਸੀਂ ਆਵਾਂਗੇ ਤੇ ਤੈਨੂੰ ਪੂਰਾ ਐਨ ਸਜਾ ਕੇ ਜਾਵਾਂਗੇ ਆਪਾਂ ਕਰੋ ਕੋਈ ਗੱਲ ਨਹੀਂ ਮਾਂ ਧੀ ਆ ਭਾਈ ਦੇਖੋ ਨਾ ਤਾਂ ਅਸੀਂ ਤੈਨੂੰ ਸਜ਼ਾ ਦੇਣ ਆਏ ਆ ਨਾ ਹੀ ਅਸੀਂ ਤੇਰੇ ਤੋਂ ਵੱਡੇ ਆ ਨਾ ਹੀ ਕੋਈ ਸਾਡੇ ਲਈ ਬਗਾਨਾ ਸਾਡਾ ਹੀ ਆ ਤੂੰ ਠੀਕ ਆ ਥੋੜਾ ਜਿਹਾ ਗਲਤ ਕੰਮ ਹੋ ਗਿਆ ਕੋਈ ਪੜਦਾ ਕਰ ਲੈ ਜਿਹੜਾ 12 ਤੇ 60ਰ ਹੈਗੇ ਆ ਗੁਰੂ ਘਰੇ ਦੇ ਦੇ ਤੇਰੇ ਨਿਭਾਉਣੇ 60ਰ ਛੋਟੇ ਕਰ ਲੈ ਹ ਲੈ ਇਹਨੂੰ ਪਾਉਣਾ ਠੰਡੇ ਵਿੱਚ ਕਦੇ ਵੀ ਕਿਰਪਾਣ ਉੱਤੋਂ ਦੀ ਨਹੀਂ ਪਾਉਣੀ ਜਿੰਨਾ ਚਿਰ ਜ਼ਿੰਦਗੀ ਚ ਸੁਧਾਰ ਨਹੀਂ ਕਰ ਲਿਆ ਠੀਕ ਆ ਤੇ ਬਾਹਰ ਇਸੇ ਖੜਾ ਲੱਗ ਜਾ ਕੇ ਤੂੰ ਮੈਂ ਤਾਂ ਮਾੜਾ ਮੋਟਾ ਕੋਈ ਦਰਵਾਜ਼ਾ ਖੋਲ੍ਹ ਨਹੀਂ ਇੱਕ ਆਹ ਸ਼ਾਸਤਰ ਤੇ ਬਾਸਤਰ ਸ਼ੇਗ੍ਰਾਤੀ ਸਿੰਘ ਦਾ ਤੁਹਾਡੇ ਪੈਟ ਦਾ ਉਹ ਗਏ ਵੀ ਮੇਰੇ ਤੋਂ ਗੱਪੀ ਹੋ ਗਈ ਜਦੋਂ ਮੈਂ ਸੁਧਰ ਗਿਆ ਤੇ ਮੈਨੂੰ ਦੇ ਦੇ ਆ ਆ ਬਹਿਤੀ ਜੀ ਸੋ ਗਾਇਤ ਜੀ ਖਤੋਂ ਬਾਈ ਜੀ ਦਾ ਸੁਧਰ ਗਏ ਉਦੋਂ ਸਾਖਤ ਆਪਾਂ ਨੂੰ ਤਵਾਸੀ ਹੋ ਜੀ ਠੀਕ ਹੈ ਜੀ ਜਦੋਂ ਬੱਚਾ ਸਿਆਣਾ ਹੋ ਗਿਆ ਉਹ ਦੇ ਦਿਓ ਹੈ ਆਪਣਾ ਹੀ ਆ ਗਲਤੀ ਹੋ ਗਈ ਤੇ ਸੇਵਾ ਕਰਨ ਗਿਆ ਕਰਨਾ ਗੁਰੂ ਘਰੇ ਜਰੂਰ ਬਾਬਾ ਜੀ ਇਹਨੂੰ ਅਸੀਂ ਘਰੇ ਨਹੀਂ ਲੈ ਕੇ ਚੱਲੇ ਤੁਹਾਡੇ ਗੁਰੂ ਘਰੇ ਪਿਆ ਸਕਦਾ ਉਹ ਚੰਗਾ ਉਧਰ ਆ ਕੇ ਵੀ ਸਤਿਗੁਰੂ ਤੇ ਜਦੋਂ ਮਰ ਕੇ ਲੈ ਰਹੇ ਹੋ ਜੀ ਉਹ ਚਿੱਤਰ ਨਹੀਂ ਹੈ ਖਿਆਲ ਰੱਖੀ ਸਿਆਣਾ ਬਣ ਕੇ ਨਹੀਂ ਸਰ ਸਿੰਘ ਆ ਜੀ ਪਰ ਬਾਬਾ ਜੀ ਰੋਕ ਦਿਓ ਹਾਂ ਜੀ ਅਖੇਗਾ ਬਰਦਾ ਕਰ ਉਹ ਤਾਂ ਪੀਰੋਂ ਤੁਸੀਂ ਬੈਠੂ ਤਾਂ ਸੀ ਕੋਈ ਵੀ ਨਹੀਂ ਇੱਥੇ ਹਾਂ ਤੇ ਦੀ ਬੰਦਰ ਪਰਾਣਾ ਨਹੀਂ ਉਹ ਫੋਟੋ ਜਾਣਾ ਨਹੀਂ ਸਹੀ ਗੱਲ ਹੈ ਹਾਂ ਜੀ ਹਾਂ ਜੀ ਜਿਹੜਾ ਤੋਂ ਮੋਟਰਸਾਈਕਲ ਦੇ ਬੈਠਾ ਸਭ ਨੇ ਕਹਿੰਦਾ ਭਜਾ ਲਾ ਮੋਟਰਸਾਈਕਲ ਨਾ ਸੋ ਸਾਸਟਰ ਗੋਲ ਕਰਨੀ ਥੋੜੇ ਕੋਲ ਕਿਹਦਾ ਇਹ ਲੱਗਦਾ ਸਭ ਬੱਚਾ ਕਿਹਨੂੰ ਪਤਾ ਨਹੀਂ ਲੱਗਦਾ ਜੀ ਚਲੋ ਕੋਈ ਨਾ ਗਿਆ ਨਹੀਂ ਤੁਸੀਂ ਵੇਖ ਲਾ ਹਨਾ ਤੁਸੀਂ ਬਹੁਤ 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 ਬੁਲਾਇਆ ਚਲਾ ਹੈ ਜੀ ਇਹ ਇਹ ਹੈ ਤਾਂ ਜਿਹੜੇ ਪਰਿਵਾਰ ਨੇ ਬਹੁਤ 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 ਸ਼ੁਕਰੀਆ ਪਿੰਡ ਪਿੰਡ ਲਾਤਾ ਹਰ ਸਵਾਸ ਦਾ ਧੰਨਵਾਦ ਕੋਸਾ ਕੋਟੀ ਪਿੰਡ ਦੀ ਜਿਵੇਂ ਕਰਨਾ ਬਹੁਤ ਧੰਨਵਾਦ ਜੀ ਤੁਹਾਡਾ ਜੀ